ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਉੱਪਰ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਬ੍ਰੈਡਾਂ ਤੋਂ ਇੱਕ ਖਾਸ ਰੈਸਪੀ, ਜੋ ਕਿ ਬਹੁਤ ਹੀ ਆਸਾਨੀ ਦੇ ਨਾਲ ਹਰ ਘਰ ਵਿੱਚ ਬਣਾਈ ਜਾ ਸਕਦੀ ਆ ਤੇ ਬਣਦੀ ਵੀ ਬਹੁਤ ਸਵਾਦ ਆ। ਇਹਦੇ ਲਈ ਅਸੀਂ ਕੀ ਕਰਨਾ, ਸਭ ਤੋਂ ਪਹਿਲਾਂ ਚਾਰ ਬ੍ਰੈਡ ਲੈ ਲੈਣੇ ਆ ਤੇ ਇਹਨਾਂ ਬ੍ਰੈਡਾਂ ਨੂੰ ਅਸੀਂ ਜਿਹੜਾ ਤੋੜ ਕੇ ਛੋਟੇ-ਛੋਟੇ ਟੁਕੜੇ ਕਰ ਲੈਣੇ। ਇਸ ਤੋਂ ਬਾਅਦ ਅਸੀਂ ਬ੍ਰੈਡਾਂ ਨੂੰ ਮਿਕਸੀ ਦੇ ਵਿੱਚ ਪਾ ਲੈਣਾ ਆ ਤੇ ਇਹਦਾ ਬਰੀਕ ਜਿਹਾ ਚੂਰਾ ਜਿਹੜਾ ਆ ਉਹ ਬਣਾ ਲੈਣਾ ਆ, ਕਿਉਂਕਿ ਅਸੀਂ ਬਰੀਕ ਚੂਰੇ ਤੋਂ ਹੀ ਜਿਹੜੀ ਆਪਣੀ ਰੈਸਪੀ ਅੱਜ ਬਣਾਉਣੀ ਆ। ਬ੍ਰੈਡਾਂ ਨੂੰ ਅਸੀਂ ਜਿਹੜਾ ਆ ਪੀਸ ਲਿਆ ਤੇ ਇਸ ਤਰ੍ਹਾਂ ਅਸੀਂ ਜਿਹੜੇ ਆ ਬਰੀਕ ਕਰ ਲੈਣੇ ਆ। ਇਸ ਤੋਂ ਬਾਅਦ ਅਸੀਂ ਇੱਕ ਕੜਾਹੀ ਨੂੰ ਜਿਹੜਾ ਗਰਮ ਕਰਕੇ ਉਹਦੇ ਵਿੱਚ ਜਿਹੜੇ ਬ੍ਰੈਡਾਂ ਦਾ ਚੂਰਾ ਆ ਉਸ ਨੂੰ ਪਾ ਲੈਣਾ ਆ ਤੇ ਉਸ ਨੂੰ ਅਸੀਂ ਹੌਲੀ ਹੌਲੀ ਰੋਸਟ ਕਰ ਲੈਣਾ ਆ। ਇੱਥੇ ਅਸੀਂ ਖਿਆਲ ਰੱਖਣਾ ਕਿ ਸਾਡੀ ਗੈਸ ਦੀ ਜਿਹੜੀ ਮੀਡੀਅਮ ਆਂਚ ਹੋਣੀ ਚਾਹੀਦੀ ਹੈ, ਜ਼ਿਆਦਾ ਤੇਜ਼ ਨਹੀਂ ਹੋਣੀ ਚਾਹੀਦੀ, ਕਿਉਂਕਿ ਜ਼ਿਆਦਾ ਤੇਜ਼ ਆਂਚ ਦੇ ਉੱਤੇ ਬ੍ਰੈਡ ਜਿਹੜੇ ਉਹ ਜਲ ਜਾਣਗੇ। ਅਸੀਂ ਸਿਰਫ ਬ੍ਰੈਡਾਂ ਨੂੰ ਹਲਕਾ ਗੋਲਡਨ ਬਰਾਊਨ ਹੀ ਕਰਨਾ ਹੈ ਤਾਂ ਜੋ ਇਹਨਾਂ ਦਾ ਕੱਚਾਪਨ ਜਿਹੜਾ ਹੈ ਉਹ ਦੂਰ ਹੋ ਜਾਵੇ। ਅਸੀਂ ਇਹਨਾਂ ਨੂੰ ਲਗਾਤਾਰ ਹਿਲਾਉਂਦੇ ਹੋਏ ਪਕਾ ਲੈਣਾ ਆ। ਅਸੀਂ ਇਹਨਾਂ ਬ੍ਰੈਡਾਂ ਦੇ ਚੂਰੇ ਤੋਂ ਬਹੁਤ ਹੀ ਸਵਾਦਿਸ਼ਟ ਪੇੜੇ ਤਿਆਰ ਕਰਾਂਗੇ, ਜੋ ਕਿ ਬਹੁਤ ਹੀ ਆਸਾਨੀ ਦੇ ਨਾਲ ਘਰ ਦੇ ਵਿੱਚ ਬਣਾਏ ਜਾ ਸਕਦੇ ਆ ਅਤੇ ਜ਼ਿਆਦਾ ਸਮਾਨ ਦੀ ਲੋੜ ਵੀ ਨਹੀਂ ਪੈਂਦੀ ਹੈਗੀ। ਇਹ ਪੇੜੇ ਬਾਜ਼ਾਰੋਂ ਲਿਆਂਦੇ ਪੇੜਿਆਂ ਨਾਲੋਂ ਕਿਤੇ ਸਵਾਦਿਸ਼ਟ ਹੁੰਦੇ ਹਨ। ਚੂਰਾ ਸਾਡਾ ਗੋਲਡਨ ਬਰਾਊਨ ਹੋ ਗਿਆ ਹੈ ਅਤੇ ਹੁਣ ਅਸੀਂ ਇਹਨੂੰ ਜਿਹੜਾ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਦੂਸਰੀ ਸਾਈਡ ਇੱਕ ਕੜਾਹੀ ਨੂੰ ਅਸੀਂ ਜਿਹੜਾ ਗਰਮ ਹੋਣ ਲਈ ਰੱਖ ਦਿੱਤਾ ਆ ਅਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਅੱਧੀ ਕੌਲੀ ਜਿਹੜੀ ਆ ਖੰਡ ਦੀ ਅਤੇ ਦੋ ਚਮਚੇ ਪਾਣੀ ਦੇ, ਤਾਂ ਜੋ ਖੰਡ ਜਿਹੜੀ ਸਾਡੀ ਹੈ ਚੰਗੀ ਤਰ੍ਹਾਂ ਮੈਲਟ ਹੋ ਜਾਵੇ। ਅਸੀਂ ਇੱਥੇ ਲਗਾਤਾਰ ਖੰਡ ਨੂੰ ਹਿਲਾਉਂਦੇ ਰਹਿਣਾ ਤਾਂ ਜੋ ਖੰਡ ਜਿਹੜੀ ਕੜਾਹੀ ਦੇ ਤਲੇ ਦੇ ਨਾਲ ਚਿਪਕ ਨਾ ਜਾਵੇ। ਅਸੀਂ ਸਿਰਫ ਖੰਡ ਨੂੰ ਗੋਲਡਨ ਬਰਾਊਨ ਹੀ ਕਰਨਾ ਹੈ, ਇਸ ਦੀ ਚਾਸ਼ਨੀ ਵਗੈਰਾ ਨਹੀਂ ਬਣਾਉਣੀ ਹੈਗੀ। ਖੰਡ ਜਿਹੜੀ ਸਾਡੀ ਹੈ ਗੋਲਡਨ ਬਰਾਊਨ ਹੋ ਗਈ ਹੈ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਇੱਕ ਗਲਾਸ ਜਿਹੜਾ ਆ ਗਰਮ ਦੁੱਧ ਦਾ। ਤੁਸੀਂ ਇੱਥੇ ਗਰਮ ਦੁੱਧ ਹੀ ਯੂਜ਼ ਕਰਨਾ ਹੈ ਅਤੇ ਇਸ ਨੂੰ ਮਿਲਾ ਲਵਾਂਗੇ ਚੰਗੀ ਤਰ੍ਹਾਂ। ਸਾਡੀ ਜਿਹੜੀ ਮੈਲਟ ਹੋਈ ਖੰਡ ਆ ਉਸ ਨੂੰ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਅਸੀਂ ਮਿਲਾ ਲੈਣਾ ਆ ਅਤੇ ਦੁੱਧ ਨੂੰ ਇੱਕ ਉਬਾਲ ਆਉਣ ਤੱਕ ਜਿਹੜਾ ਆ ਅਸੀਂ ਪੱਕਣ ਦੇਣਾ ਆ। ਇੱਥੇ ਤੁਸੀਂ ਦੁੱਧ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ ਹੈ ਤਾਂ ਜੋ ਸਾਡੀ ਜਿਹੜੀ ਖੰਡ ਆ ਉਹ ਇੱਕ ਸਾਰ ਦੁੱਧ ਦੇ ਵਿੱਚ ਮੈਲਟ ਹੋ ਜਾਵੇ। ਸਾਡੇ ਦੁੱਧ ਨੂੰ ਜਿਹੜਾ ਉਬਾਲ ਆ ਗਿਆ ਹੈ। ਹੁਣ ਅਸੀਂ ਇਹਦੇ ਵਿੱਚ ਜਿਹੜਾ ਆਪਣਾ ਐਡ ਕਰਾਂਗੇ ਬਰੈਡਾਂ ਦਾ ਚੂਰਾ, ਜੋ ਕਿ ਅਸੀਂ ਠੰਡਾ ਹੋਣ ਦੇ ਲਈ ਰੱਖਿਆ ਹੋਇਆ ਸੀਗਾ। ਬਰੈਡਾਂ ਦਾ ਚੂਰਾ ਪਾਉਣ ਤੋਂ ਬਾਅਦ ਅਸੀਂ ਚੰਗੀ ਤਰ੍ਹਾਂ ਇਸ ਨੂੰ ਹੋਏ ਹਿਲਾ ਲੈਣਾ ਆ ਤਾਂ ਜੋ ਜਿਹੜਾ ਸਾਡੀ ਦੁੱਧ ਵਾ ਉਹ ਚੰਗੀ ਤਰ੍ਹਾਂ ਬਰੈਡਾਂ ਦੇ ਵਿੱਚ ਓਬਜ਼ਰਵ ਹੋ ਜਾਵੇ। ਅਸੀਂ ਲਗਾਤਾਰ ਇਸ ਨੂੰ ਧੀਮੀ ਆਂਚ ਦੇ ਉੱਤੇ ਪਕਾਉਂਦੇ ਰਹਿਣਾ ਆ।
ਸਾਡੀ ਜਿਹੜੀ ਰੈਸਪੀ ਹੈ, ਇਹਦੇ ਵਿੱਚ ਖੋਇਆ ਪਾਉਣ ਦੀ ਬਿਲਕੁਲ ਵੀ ਲੋੜ ਨਹੀਂ ਪੈਂਦੀ ਹੈਗੀ। ਸਾਡੇ ਬਰੈਡਾਂ ਦੇ ਚੂਰੇ ਅਤੇ ਮਿਲਕ ਪਾਊਡਰ ਤੋਂ ਹੀ ਇਹ ਇੰਨੀ ਸਵਾਦਿਸ਼ਟ ਬਣ ਜਾਂਦੀ ਹੈ ਕਿ ਇਹ ਖੋਏ ਦੇ ਪੇੜਿਆਂ ਨੂੰ ਵੀ ਫੇਲ ਕਰਦੀ ਹੈ। ਪੰਜਾਂ ਮਿੰਟਾਂ ਵਿੱਚ ਬਣ ਕੇ ਤਿਆਰ ਹੋਣ ਵਾਲੀ ਇਹ ਰੈਸਪੀ ਜਿਹੜੀ ਆ, ਇਹਦੇ ਵਿੱਚ ਨਾ ਹੀ ਜ਼ਿਆਦਾ ਅਸੀਂ ਕੋਈ ਸਮਾਨ ਪਾਉਣਾ ਆ। ਜਦੋਂ ਸਾਡਾ ਬਰੈਡਾਂ ਦਾ ਚੂਰਾ ਜਿਹੜਾ ਹੈ ਸਾਰੇ ਦੁੱਧ ਨੂੰ ਅਬਜ਼ਰਵ ਕਰ ਲਏਗਾ, ਤਾਂ ਅਸੀਂ ਸਮਝ ਜਾਣਾ ਹੈ ਕਿ ਹੁਣ ਅਸੀਂ ਇਹਦੇ ਵਿੱਚ ਮਿਲਕ ਪਾਊਡਰ ਐਡ ਕਰਨਾ ਹੈ। ਇੱਥੇ ਅਸੀਂ ਮਿਲਕ ਪਾਊਡਰ ਜਿਹੜਾ ਲੈਣਾ ਆ, ਬਹੁਤ ਹੀ ਘੱਟ ਮਾਤਰਾ ਦੇ ਵਿੱਚ ਲੈਣਾ ਆ। ਅਸੀਂ ਜ਼ਿਆਦਾ ਮਿਲਕ ਪਾਊਡਰ ਵੀ ਯੂਜ਼ ਨਹੀਂ ਕਰਨਾ। ਜੇ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਤਾਂ ਮੇਰੇ ਚੈਨਲ ਨੂੰ ਜਲਦੀ ਜਲਦੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਮੇਰੀਆਂ ਸਾਰੀਆਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸਾਡਾ ਬਰੈਡਾਂ ਦਾ ਚੂਰਾ ਜਿਹੜਾ ਹੈ ਬਿਲਕੁਲ ਪੱਕ ਗਿਆ। ਹੁਣ ਅਸੀਂ ਇੱਥੇ ਐਡ ਕਰਾਂਗੇ ਅੱਧੀ ਕੌਲੀ ਜਿਹੜੀ ਮਿਲਕ ਪਾਊਡਰ ਦੀ ਅਤੇ ਇਸ ਨੂੰ ਵੀ ਚੰਗੀ ਤਰ੍ਹਾਂ ਅਸੀਂ ਬਰੈਡਾਂ ਦੇ ਚੂਰੇ ਦੇ ਵਿੱਚ ਮਿਕਸ ਕਰ ਲਵਾਂਗੇ, ਤਾਂ ਜੋ ਇਹਦੀਆਂ ਡਲੀਆਂ ਨਾ ਵੱਜਣ। ਅਸੀਂ ਲਗਾਤਾਰ ਇਸ ਨੂੰ ਹਿਲਾਉਂਦੇ ਹੋਏ ਬਰੈਡਾਂ ਦੇ ਚੂਰੇ ਦੇ ਵਿੱਚ ਮਿਕਸ ਕਰ ਲੈਣਾ ਹੈ। ਅਸੀਂ ਮਿਲਕ ਪਾਊਡਰ ਨੂੰ ਜ਼ਿਆਦਾ ਨਹੀਂ ਪਕਾਉਣਾ, ਬਸ ਗਰਮ ਹੋਣ ਤੱਕ ਹੀ ਛੱਡ ਦੇਣਾ ਹੈ। ਸਾਡਾ ਮਿਲਕ ਪਾਊਡਰ ਪਾਉਣ ਤੋਂ ਬਾਅਦ ਬ੍ਰੈਡ ਦਾ ਚੂਰਾ ਬਣ ਕੇ ਤਿਆਰ ਹੋ ਗਿਆ ਹੈ। ਹੁਣ ਅਸੀਂ ਗੈਸ ਦੀ ਜਿਹੜੀ ਆਂਚ ਆ ਉਹ ਬੰਦ ਕਰ ਦਿੰਦੇ ਹਾਂ ਅਤੇ ਇਸ ਨੂੰ ਠੰਡਾ ਹੋਣ ਦਿੰਦੇ ਹਾਂ। ਹੁਣ ਅਸੀਂ ਆਪਣੀ ਮਿਠਾਈ ਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ ਅਤੇ ਥੋੜ੍ਹਾ ਟਾਈਮ ਦੇ ਲਈ ਠੰਡਾ ਹੋਣ ਦਿੰਦੇ ਹਾਂ, ਤਾਂ ਜੋ ਇਹ ਸੈੱਟ ਹੋ ਜਾਵੇ, ਅਤੇ ਫਿਰ ਅਸੀਂ ਇਸ ਦੇ ਪੇੜੇ ਜਿਹੜੇ ਆ ਉਹ ਬਣਾਵਾਂਗੇ। ਸਾਡਾ ਜਿਹੜਾ ਮਿਸ਼ਰਣ ਉਹ ਚੰਗੀ ਤਰ੍ਹਾਂ ਹੁਣ ਠੰਡਾ ਹੋ ਗਿਆ। ਅਸੀਂ ਇਸ ਦੇ ਛੋਟੇ ਛੋਟੇ ਪੇੜੇ ਬਣਾ ਲੈਂਦੇ ਹਾਂ। ਤੁਸੀਂ ਚਾਹੋ ਤਾਂ ਇਸ ਨੂੰ ਬਰਫੀ ਦੀ ਤਰ੍ਹਾਂ ਕੱਟ ਵੀ ਸਕਦੇ ਹਾਂ, ਪਰ ਅਸੀਂ ਇਸ ਦੇ ਪੇੜੇ ਬਣਾ ਲੈਂਦੇ ਹਾਂ ਅਤੇ ਸਾਰੇ ਪੇੜੇ ਬਣਾ ਕੇ ਇੱਕ ਪਲੇਟ ਦੇ ਵਿੱਚ ਰੱਖ ਲੈਂਦੇ ਹਾਂ। ਸਾਡੇ ਸਾਰੇ ਪੇੜੇ ਬਣ ਕੇ ਤਿਆਰ ਹੋ ਗਏ ਆ। ਹੁਣ ਅਸੀਂ ਇਹਦੇ ਉੱਪਰ ਸੌਗੀ ਲਗਾ ਦਿੰਦੇ ਹਾਂ। ਤੁਸੀਂ ਚਾਹੋ ਤਾਂ ਇੱਥੇ ਇਹਨਾਂ ਉੱਪਰ ਬਦਾਮ ਵੀ ਲਗਾ ਸਕਦੇ ਆ, ਕਾਜੂ ਵੀ ਲਗਾ ਸਕਦੇ ਆ, ਜੋ ਤੁਹਾਡੇ ਮਨਪਸੰਦ ਹੋਵੇ ਉਹ ਲਗਾ ਸਕਦੇ ਆ। ਸਾਡੀ ਮਿਠਾਈ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ, ਜੋ ਦੇਖਣ ਨੂੰ ਕਿੰਨੀ ਸੋਹਣੀ ਲੱਗ ਰਹੀ ਹੈ ਅਤੇ ਖਾਣੇ ਨੂੰ ਇਸ ਤੋਂ ਵੀ ਜ਼ਿਆਦਾ ਵਧੀਆ ਹੋਵੇਗੀ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਇਹ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ। ਹੋਰ ਬਹੁਤ ਸਾਰੀਆਂ ਵੀਡੀਓ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।